ਜੀ ਸਾਹਿਬ ਤੋਂ ਲੱਗਦਾ ਸਰ, ਕੀ ਮੰਗ?
ਅੱਜ ਸਾਡੀ ਭੱਠਾ ਮਾਲਕ ਐਸੋਸੀਏਸ਼ਨ ਔਰ ਲੇਬਰ, ਸਾਡੀਆਂ ਭੱਠੀਆਂ ਲੇਬਰ ਯੂਨੀਅਨ ਜਾਂ ਉਹਦੇ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ ਕੇਂਦਰ ਸਰਕਾਰ ਦੇ ਪ੍ਰਧਾਨ ਮੰਤਰੀ ਦੇ ਨਾਮ ਦੇ ਉੱਤੇ, ਜਿਹੜਾ ਏਡੀਸੀ ਸਾਹਿਬ ਨੇ ਸਾਡੇ ਤੋਂ ਲਿੱਤਾ ਵਾ। ਉਹਦੇ ਵਿੱਚ ਸਾਡੀ ਸਭ ਤੋਂ ਵੱਡੀ ਸਮੱਸਿਆ ਜਿਹੜੀ ਹੈਗੀ ਆ ਮਾਈਨਿੰਗ ਦੀ ਆ, ਜੋ ਭੱਠਿਆਂ ਦੀ ਜਿਹੜੀ ਮਿੱਟੀ ਹੈਗੀ ਆ, ਆਪਾਂ 3 ਫੁੱਟ ਜਿਹੜੀ ਇਹਨਾਂ ਨੇ ਕੀਤੀ ਸੀਗੀ ਸਾਨੂੰ ਛੂਟ ਦਿੱਤੀ, ਉਹਦੇ ਉੱਤੇ ਰੋਕ ਲਾ ਰਹੇ ਆ। ਉਹਨੂੰ ਬੜੀ ਦਿੱਕਤਾਂ ਆ ਰਹੀਆਂ ਭੱਠਾ ਚਲਾਉਣ ਦੇ ਵਿੱਚ। ਸਾਡਾ ਰਾਅ ਮਟੀਰੀਅਲ ਤੋਂ ਬਿਨਾਂ ਸਾਡਾ ਕੰਮ ਨਹੀਂ ਚੱਲ ਰਿਹਾ। ਦੂਜਾ, ਪੰਜਾਬ ਦੇ ਵਿੱਚ ਜੋ ਭੱਠਾ ਸੀਗਾ, 2700-2800 ਭੱਠਾ ਸੀ ਜਿਹੜਾ, ਅੱਧੇ ਬੰਦ ਹੋ ਗਏ। ਲੁਧਿਆਣੇ 365 ਭੱਠਾ ਸੀਗਾ, ਜਿਹਦੇ ਵਿੱਚ ਅੱਧੇ ਬੰਦ ਹੋ ਗਏ। ਸੋ ਅੱਜ ਐਸੇ ਹਾਲਾਤ ਹੋ ਗਏ, ਬਾਕੀ ਬੰਦ ਹੋਣ ਦੀ ਕਗਾਰ ਤੇ ਅਸੀਂ ਉਹ ਮੰਗ ਪੱਤਰ ਦਿੱਤਾ, ਉਹਦੇ ਸਾਡੇ ਮਤਲਬ ਹੈਗਾ ਹੱਲ।
ਕੀ ਤੁਹਾਡੀ ਮੰਗ ਨਹੀਂ ਆਉਂਦਾ ਜਾਂ ਸੰਘਰਸ਼ ਹੋਰ ਵੀ ਤਿੱਖਾ ਹੋਊਗਾ?
ਹਾਂ, ਬਿਲਕੁਲ ਸੰਘਰਸ਼ ਹੋਰ ਤਿੱਖਾ ਹੋਊਗਾ। ਅਸੀਂ ਤੇ ਸਾਡਾ ਲੇਬਰ ਔਰ ਭੱਠਾ ਮਾਲਕ ਯੂਨੀਅਨ ਮਿਲ ਕੇ ਉਸ ਤੋਂ ਹੋਰ ਵੱਡਾ ਇਕੱਠ ਕਰਕੇ ਕਰਾਂਗੇ।
ਅੱਜ ਨੂੰ ਲੁਧਿਆਣੇ ਤੋਂ ਆਏ ਜਾਂ ਲੁਧਿਆਣੇ ਤੋਂ ਬਾਹਰ ਵੀ ਆਏ?
ਅੱਜ ਨਹੀਂ, ਅੱਜ ਮੇਨ ਮੇਨ ਬੰਦੇ ਆਏ, ਕੁਝ ਬਾਹਰੋਂ ਵੀ ਹੈ, ਜ਼ਿਆਦਾ ਲੁਧਿਆਣੇ ਤੋਂ ਹੀ ਆ।
ਏਡੀ ਨੇ ਤੁਹਾਡੇ ਨਾਲ ਗੱਲਬਾਤ ਹੋਈ?
ਏਡੀ ਸਾਹਿਬ ਨੇ ਕਿਹਾ ਕਿ ਮੈਂ ਜੋ ਪ੍ਰਾਈਮ ਮਿਨਿਸਟਰ ਨੂੰ ਅਸੀਂ ਨਾਮ ਦਿੱਤਾ, ਕਹਿੰਦੇ ਮੈਂ ਹੁਣੇ ਭੇਜ ਰਿਹਾ ਵਾਂ, ਜੋ ਸਟੇਟ ਦਾ ਹੈਗਾ ਅਸੀਂ ਉਹਨਾਂ ਨੂੰ ਦੇ ਦਾਂਗੇ ਜੋ ਹੈਗਾ।
ਕੁ ਫਰਕ ਪੈ ਰਿਹਾ ਸੀ?
ਇਸ ਟਾਈਮ ਜੀ ਸਾਡਾ ਕਾਰੋਬਾਰ ਤਾਂ ਜਮਾਂ ਹੀ ਖਤਮ ਹੋ ਗਿਆ ਜੀ। 5% ਤੋਂ 12% GST ਆਮ ਪਬਲਿਕ 'ਤੇ ਬੋਝ ਪਊਗਾ ਜੀ ਇਹ। ਅਤੇ ਉਸ ਤੋਂ ਬਾਅਦ ਮਿੱਟੀ ਜਿਹੜੀ ਕਿ ਸਾਡਾ ਰਾ ਮਟੀਰੀਅਲ ਹੈ ਭੱਠਿਆਂ ਦਾ, ਜੇ ਸਾਨੂੰ ਉਹੀ ਨਹੀਂ ਮਿਲੂਗੀ ਤਾਂ ਅਸੀਂ ਭੱਠੇ ਕਿਵੇਂ ਚਲਾਵਾਂਗੇ? ਅੱਗੇ ਭੱਠਿਆਂ ਤੋਂ ਜਿਹੜੇ ਕਾਰੋਬਾਰ ਚੱਲਣੇ ਨੇ, ਜਿਵੇਂ ਕਿ ਕੋਈ ਹੋਰ ਕਾਰੋਬਾਰ, ਪੇਂਟ ਦੀਆਂ ਦੁਕਾਨਾਂ, ਮਿਸਤਰੀ, ਮਜ਼ਦੂਰ, ਰੇਤੇ ਦਾ ਕੰਮ, ਹੋਰ ਜਿੰਨਾ ਵੀ ਆ ਤਾਂ ਸਰਕਾਰੀ ਕੰਮ, ਗੈਰ ਸਰਕਾਰੀ ਕੰਮ, ਸਾਰੀਆਂ ਇਹ ਕਿਵੇਂ ਚੱਲਣਗੇ? ਜੇ ਭੱਠੇ ਦੇ ਕਾਰੋਬਾਰ ਹੀ ਖਤਮ ਹੋ ਜਾਊਗਾ ਤਾਂ ਫਿਰ ਰੋਟੀ ਕੱਪੜਾ ਮਕਾਨ ਦੇ ਵਿੱਚ ਇਹ ਅਹਿਮ ਚੀਜ਼ ਆਉਂਦੀ ਆ, ਇਹੀ ਖਤਮ ਹੋ ਜੂਗੀ ਤਾਂ ਫਿਰ ਦੇਖੋ 10 ਲੱਖ ਮਜ਼ਦੂਰ ਭੱਠਿਆਂ ਦਾ ਜਿਹੜਾ ਕਿ ਵਿਹਲਾ ਹੋ ਜੂ। ਅਤੇ ਲਗਭਗ 2700 ਭੱਠੇ ਸੀ ਪੰਜਾਬ 'ਚ, 1500 ਰਹਿ ਗਏ, ਪਹਿਲਾਂ ਹੀ ਵੈਂਟੀਲੇਟਰ 'ਤੇ ਆ। ਅਤੇ ਸੈਂਟਰ ਸਰਕਾਰ ਦੀ ਸਾਡੀਆਂ ਜਿਹੜੀਆਂ ਸਾਡੇ ਉੱਤੇ ਲਾਗੂ ਕੀਤੀਆਂ ਨੇ ਧੱਕਾਸ਼ਾਹੀ ਪਾਲਿਸੀਆਂ, ਇਹਦੇ ਵਿਰੁੱਧ ਅਸੀਂ ਹੁਣ ਇੱਕ ਵੱਡਾ ਇਕੱਠ ਵੀ ਕਰਨ ਜਾ ਰਹੇ ਹਾਂ, ਜਿਹੜਾ ਪੂਰੇ ਪੰਜਾਬ ਦੇ ਭੱਠਾ ਮਾਲਕ ਅਤੇ ਨਾਲ ਸਾਡੇ ਹੋਰ ਕਈ ਸੂਬਿਆਂ ਦੇ ਭੱਠਾ ਮਾਲਕ ਆਉਣਗੇ।
ਇਹ ਨਾਲ ਕਹਿ ਸਕਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆ ਰੇਟ ਇੱਟਾਂ ਭੱਠੇ ਦਾ ਜਿਹੜਾ ਮਾਲ ਹੈਗਾ, ਉਹ ਮਹਿੰਗਾ ਵੀ ਹੋ ਸਕਦਾ?
ਦੇਖੋ ਜੀ, ਇਸ ਤਰ੍ਹਾਂ ਬਣੂ ਕਿ ਜਿਨ੍ਹਾਂ ਕੋਲ ਮਟੀਰੀਅਲ ਹੈਗਾ ਉਹ ਤਾਂ ਮਹਿੰਗਾ ਹੋਊਗਾ ਹੀ, ਆਮ ਪਬਲਿਕ 'ਤੇ ਬੋਝ ਪਊਗਾ ਜੀ। ਅਸੀਂ ਨਹੀਂ ਚਾਹੁੰਦੇ ਪਬਲਿਕ 'ਤੇ ਬੋਝ ਪਵੇ।
ਹੁਣ ਤੁਸੀਂ ਮੰਗ ਪੱਤਰ ਦਿੱਤਾ, ਕੀ ਆਸ਼ਵਾਸਨ ਦਿੱਤਾ ਗਿਆ?
ਡੀਸੀ ਸਾਹਿਬ ਨੇ ਕਿਹਾ ਜੀ ਅਸੀਂ ਇਹ ਮੰਗ ਪੱਤਰ ਤੁਹਾਡਾ ਸੈਂਟਰ 'ਚ ਭੇਜਾਂਗੇ ਅਤੇ ਉਸ ਤੋਂ ਬਾਅਦ ਤੁਹਾਨੂੰ
ਆਉਣ ਵਾਲੇ ਦਿਨ 'ਚ ਤਿੱਖਾ
ਹਾਂ, ਅਸੀਂ ਵੱਡਾ ਇਕੱਠ ਕਰਾਂਗੇ, ਜਿਹਦੇ ਵਿੱਚ ਸਾਡੀਆਂ ਪੰਜ ਸਟੇਟਾਂ ਦੇ ਪ੍ਰਧਾਨਾਂ ਨਾਲ ਮੇਰੀ ਗੱਲ ਹੋਈ ਹੈ, ਜਿਹੜੇ ਇੱਥੇ ਆਉਣਗੇ ਪੰਜਾਬ 'ਚ, ਅਤੇ ਪੰਜਾਬ ਦਾ ਅਸੀਂ ਫਿਰ ਸਥਾਨ ਤੈਅ ਕਰਾਂਗੇ ਜਿੱਥੇ ਚੰਡੀਗੜ੍ਹ ਜਾਂ ਕਿੱਥੇ ਇਕੱਠ ਕਰਨਾ।
ਇਹ ਜਿਹੜਾ ਲਗਾਇਆ ਗਿਆ, ਵਧਾਇਆ ਗਿਆ, ਇਹ ਆਲ ਓਵਰ ਇੰਡੀਆ 'ਤੇ ਵਧਾਇਆ ਗਿਆ?
All over India ਜੀ, all over India.
ਤੇ ਇਹ 'ਚ ਫਿਰ ਆਲ ਓਵਰ ਇੰਡੀਆ ਵੱਲੋਂ?
All over India ਵੱਲੋਂ। ਪਹਿਲਾਂ ਵੀ ਅਸੀਂ ਇੱਕ ਦਿੱਲੀ ਕਰਕੇ ਆਏ ਹਾਂ ਆਪਣੇ ਰਾਮਲੀਲਾ ਮੈਦਾਨ 'ਚ।
ਸਰ, ਕੋਈ ਬੀਜੇਪੀ ਦੇ ਕਿਸੇ ਨੁਮਾਇੰਦੇ ਨਾਲ ਗੱਲ ਕੀਤੀ ਹੋਵੇ, ਜਿਹੜੀ ਤੁਹਾਡੀ ਸੈਂਟਰ ਸਰਕਾਰ ਨੇ ਤੁਹਾਡੀ ਬਿਠਾ ਕੇ ਕੋਈ ਇਹਦਾ ਵਿਚਲਾ ਰਸਤਾ ਕੱਢਿਆ ਜਾਵੇ?
ਨਹੀਂ, ਹੁਣ ਕੱਢਾਂਗੇ ਜੀ, ਕਰਾਂਗੇ ਜੀ, ਵੱਡਾ ਇਕੱਠ ਕਰਾਂਗੇ।
ਕਿਉਂਕਿ ਤੁਹਾਡੇ ਪ੍ਰਦਰਸ਼ਨ ਨਾਲ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਸਮਾਨ ਨਹੀਂ ਮਿਲੂਗਾ ਤੇ ਪਰੇਸ਼ਾਨੀ ਤਾਂ ਹੋਏਗੀ।
ਦੇਖੋ, ਮਜ਼ਦੂਰ ਸਾਰਾ ਵਿਹਲਾ ਹੋ ਗਿਆ ਜੀ, ਸਾਡੇ ਆਪ ਦੇ ਸਾਰੇ ਪਰਿਵਾਰ ਵਿਹਲੇ ਹੋ ਗਏ, ਇਹਦਾ ਹੋਰ ਕਾਰੋਬਾਰ 'ਤੇ ਵੀ ਅਸਰ ਪਊਗਾ।